ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਗੁੰਮ ਪਲੋਈਆਂ ਪਾਉਣ ਬਾਰੇ ਦੱਸਾਂਗੇ। ਇਹ ਆਪਾਂ ਚਾਰ ਪੱਟੀਆਂ ਕੱਟ ਲਈਆਂ ਹੈ ਜੀ ਪਲੋਈਆਂ ਵਾਸਤੇ। ਹੁਣ ਆਪਾਂ ਤੁਹਾਨੂੰ ਇਹ ਗੁੰਮ ਪਲੋਈਆਂ ਪਾਉਣ ਬਾਰੇ ਦੱਸਾਂਗੇ ਵੀ ਇਹ ਕਿਸ ਤਰ੍ਹਾਂ ਪਾਈਆਂ ਜਾਂਦੀਆਂ ਜੀ। ਇਹਦੇ ਨਾਲ ਕੱਪੜਾ ਵੀ ਘੱਟ ਛਿਜਦਾ ਹੈ ਜੀ, ਤੇ ਅੱਜ ਤੁਹਾਨੂੰ ਦੱਸਾਂਗੇ। ਇਹ ਆਪਣੇ ਪਲੋਈਆਂ ਦੇ ਨਿਸ਼ਾਨ ਹੈ ਜੀ। ਆਪਣੀ 7 ਇੰਚ ਪਲੋਈ ਹੈ ਜੀ। 7 ਇੰਚ ਆਪਾਂ 7 ਇੰਚ ਕੱਪੜਾ ਲੈ ਲੈਣਾ ਇਸ ਤਰ੍ਹਾਂ ਜੀ। ਅੱਧਾ ਇੰਚ ਆਪਾਂ ਵਧਾ ਕੇ ਲੈਣਾ ਕੱਪੜਾ, 7.5 ਇੰਚ ਲੈਣਾ। ਇਸ ਤਰ੍ਹਾਂ ਆਪਾਂ ਪਲੋਈ ਨੂੰ ਫੜ ਲੈਣਾ ਜੀ। ਇਸ ਤਰ੍ਹਾਂ ਦੇਖੋ, ਆਪਾਂ ਅੱਧਾ ਕੱਪੜਾ ਨੀਚੇ ਰੱਖ ਲੈਣਾ ਹੈਗਾ ਇਸ ਤਰ੍ਹਾਂ, ਅੱਧਾ ਆਪਾਂ ਉੱਪਰ ਕਰ ਦੇਣਾ ਜੀ ਇਸ ਤਰ੍ਹਾਂ। ਇੱਥੇ ਆਪਾਂ ਜੀ ਉੱਪਰ ਇਹਦੇ ਨਿਸ਼ਾਨ ਲਾਉਣਾ ਤਾਂ ਆਪਾਂ ਨਿਸ਼ਾਨ ਵੀ ਲਾ ਸਕਦੇ ਹਾਂ ਕਿ ਆਪਣੀ ਪਲੋਈ ਜਿਹੜੀ ਆ ਉਹ ਇੱਥੋਂ ਸਟਾਰਟ ਹੁੰਦੀ ਆ, ਨਹੀਂ ਤਾਂ ਆਪਾਂ ਉਂਝ ਵੀ ਜੀ ਲਾ ਸਕਦੇ ਹਾਂ, ਪਰ ਆਪਾਂ ਨਿਸ਼ਾਨ ਲਾ ਕੇ ਆਪਾਂ ਨੂੰ ਥੋੜ੍ਹਾ ਸੌਖਾ ਹੋ ਜਾਂਦਾ ਹੈ। ਚਲੋ ਆਪਣਾ ਪਹਿਲਾਂ ਆਪਾਂ ਜੀ ਇਸ ਤਰ੍ਹਾਂ ਕੱਪੜੇ ਤੇ ਥੋੜ੍ਹੀ ਜਿਹੀ ਸਿਲਾਈ ਲਗਾ ਲੈਣੀ ਆ, ਫਿਰ ਆਪਾਂ ਪਲੋਈ ਸ਼ੁਰੂ ਕਰ ਦੇਣੀ ਹੈ ਜੀ। ਇਸ ਤਰ੍ਹਾਂ ਕੱਪੜੇ ਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਫੜ ਲੈਣਾ ਹੈ ਜੀ, ਤਾਂ ਕਿ ਇਹ ਕੱਪੜਾ ਜਿਹੜਾ ਆਪਣਾ ਪਿੱਛੇ ਨੂੰ ਰਿਸਕੇ ਨਾ। ਇਸ ਤਰ੍ਹਾਂ ਜੀ। ਆਹ ਦੇਖੋ ਜੀ, ਆਪਣਾ ਓਨਾ ਹੀ ਕੱਪੜਾ ਇੱਧਰ ਆ ਗਿਆ, ਓਨਾ ਇੱਧਰ ਆ ਗਿਆ ਜੀ। ਇਹਦੇ ਨਾਲ ਕੀ ਹੈ ਜੀ, ਇਹ ਗੁੰਮ ਆਪਣੀ ਪਲੋਈ ਪੈ ਕੇ ਤਿਆਰ ਹੋ ਗਈ ਆ। ਇਹਦੇ ਨਾਲ ਆਪਣਾ ਕੱਪੜਾ ਘੱਟ ਸਿੱਜਦਾ ਹੈ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਆਪਣੀ ਪਲੋਈ ਬਣ ਕੇ ਤਿਆਰ ਹੋ ਗਈ ਹੈ। ਇਵੇਂ ਆਪਾਂ ਇੱਧਰਲੇ ਪਾਸੇ ਪਾਵਾਂਗੇ ਜੀ।
ਇਸ ਤਰ੍ਹਾਂ ਕੱਪੜਾ ਫੜ ਲੈਣਾ ਹੈ ਆਪਾਂ। ਜਿੰਨੇ ਇੰਚ ਆਪਣੀ ਪਲੋਈ ਆ, ਓਨੇ ਇੰਚ ਹੀ ਆਪਾਂ ਕੱਪੜਾ ਲੈਣਾ, ਅੱਧਾ ਇੰਚ ਆਪਾਂ ਵੱਧ ਲੈਣਾ ਇੰਚ ਕੱਪੜਾ। ਇਸ ਤਰ੍ਹਾਂ ਜਦੋਂ ਵੀ ਆਪਾਂ ਪਲੋਈ ਪਾਉਣੀ ਹੈ, ਪਹਿਲਾਂ ਆਪਾਂ ਫਾਲਤੂ ਕੱਪੜੇ ਤੇ ਮਸ਼ੀਨ ਚਲਾਉਣੀ ਹੈ, ਫਿਰ ਆਪਣੀ ਸਿਲਾਈ ਜੀ ਇੱਕ ਪ੍ਰੋਪਰ ਤਰੀਕੇ ਦੇ ਨਾਲ ਲੱਗ ਜੂਗੀ। ਸਟਾਰਟਿੰਗ ਦੇ ਵਿੱਚ ਆਪਾਂ ਇਸ ਤਰ੍ਹਾਂ ਫਿਰ ਪਲੋਈ ਪਾਵਾਂਗੇ। ਇਸ ਤਰ੍ਹਾਂ ਜੀ ਆਪਣੀ ਪਲੋਈ ਹੈ, ਆਪਣੀ ਕੀ ਹੈ ਜੀ, ਸੀਨ ਹੈ ਜਿਹੜੀ ਉਹ ਉਧੜਦੀ ਨਹੀਂ, ਇਸ ਤਰ੍ਹਾਂ ਪੱਕੀ ਰਹੇਗੀ। ਇਹ ਸੀ ਜੀ ਆਪਣੀਆਂ ਗੁੰਮ ਪਲੋਈਆਂ ਪਾਉਣ ਦਾ ਤਰੀਕਾ। ਤੇ ਇਹਦੇ ਨਾਲ ਜੀ ਆਪਣੀਆਂ ਜਿਹੜੀਆਂ ਪਲੋਈਆਂ ਦਾ ਕੱਪੜਾ ਏ ਕਮੀਜ਼ ਦਾ, ਉਹ ਸਿੱਜਦਾ ਵੀ ਨਹੀਂ। ਹਾਂਜੀ, ਇਹ ਅੱਜ ਦੀ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ ਜੀ।